ਸਿੱਖੀ ਦੀ ਮਹਿਕ ਦੂਰ ਦੂਰ ਤੱਕ ਫੈਲ ਰਹੀ ਹੈ। ਉਧਰ ਸਰਵਰੀਏ ਕਹਿ ਰਹੇ ਵੀ ਜਦੋਂ ਦਾ ਤਰਨਤਾਰਨ ਸਾਹਿਬ ਬਣਿਆ, ਜਿਹੜੇ ਲੋਕ ਜਿਨ੍ਹਾਂ ਨੂੰ ਲੋਕ ਨੀਵੀਂ ਜਾਤ ਦਾ ਕਹਿ ਕਹਿ ਕੇ ਦੁਰਕਾਰਦੇ ਸੀ, ਜਿਹੜਾ ਮੁੱਖ ਸਮਾਜ ਸੀ, ਉਹ ਸਾਡੇ ਕੋਲ ਆਉਂਦੇ ਸੀ, ਹੁਣ ਗੁਰੂ ਸਾਹਿਬ ਦੇ ਕੋਲ ਜਾਂਦੇ। ਹੁਣ ਇਹ ਜਿਹੜਾ ਸੀ ਆਪ ਜੀ ਦਾ ਉਤਸ਼ਾਹ, ਜਿਹੜਾ ਉਤਸ਼ਾਹ ਨਾ, ਮਨ ਚਾਉ ਨਾ ਉਟੈ, ਉਤਸ਼ਾਹ ਕਦੇ ਘਟਿਆ ਨਹੀਂ ਸਤਿਗੁਰਾਂ। ਬੜਾ ਯਤਨ ਕੀਤਾ ਗਿਆ, ਕਦੇ ਸੁਲ੍ਹੀ ਖਾਨ, ਕਦੇ ਸੁਲਭੀ ਖਾਨ। ਪ੍ਰਿਥੀ ਚੰਦ ਵੀ ਇਸੇ ਧਾਰਾ ਦੇ ਵਿੱਚ ਵਹਿ ਤੁਰਿਆ। ਪਹਿਲਾਂ ਤੇ ਉਹ ਸੋਚਦਾ ਮੇਰੇ ਘਰ ਪੁੱਤਰ ਹੈ, ਮੇਰਾ ਪੁੱਤਰ ਹੀ ਗੱਦੀ ਤੇ ਬੈਠਣ। ਜਿਸ ਵਕਤ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਅੰਦਰ ਸਨ 1595 ਚ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਆਗਮਨ ਹੋ ਜਾਂਦਾ, ਪ੍ਰਿਥੀ ਚੰਦ ਦੀਆਂ ਆਸਾਂ ਤੇ ਪਾਣੀ ਫਿਰ ਜਾਂਦਾ ਵੀ ਹੁਣ ਪੁੱਤਰ ਵੀ ਹੋ ਗਿਆ। ਫਿਰ ਉਹ ਯਤਨ ਕਰਦਾ ਇਹਨਾਂ ਨੂੰ ਖਤਮ ਕਰਵਾਇਆ ਜਾਵੇ। ਕਦੀ ਸਪੇਰੇ ਦਾ ਜਿਹੜਾ ਸਪੇਰਾ ਭੇਜਦਾ, ਕਦੀ ਦਹੀਂ ਦੇ ਵਿੱਚ ਜ਼ਹਿਰ ਮਿਲਾਉਂਦਾ, ਕਦੇ ਜਿਹੜੀ ਦਾਈ ਨੂੰ ਭੇਜਦਾ ਵੀ ਜ਼ਹਿਰ ਵਾਲਾ ਦੁੱਧ ਪਿਆ ਦੇ। ਪਰ ਸਤਿਗੁਰੂ ਜੀ ਦਾ ਜਿਹੜਾ ਪ੍ਰੇਮ ਹੈ ਨਾ ਸਾਧ ਸੰਗਤ, ਉਹਨਾਂ ਨੇ ਕਦੀ ਇੱਕ ਵੀ ਉਲਾਮਾ ਨਹੀਂ ਹੈ ਬਾਣੀ ਦੇ ਵਿੱਚ। ਉਹਨਾਂ ਨੇ ਜੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉੱਪਰ ਪ੍ਰਹਾਰ ਹੋਇਆ ਤੇ ਜਦੋਂ ਆਪ ਜੀ ਤੰਦਰੁਸਤ ਹੋ ਗਏ ਤੇ ਉਹਨਾਂ ਨੇ ਕਿਹਾ, ਲੇਪ ਨਾ ਲਾਗੋ ਤਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ। ਜੇ ਬਿਮਾਰੀ ਆਈ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਚਨ ਉਚਾਰਨ ਕੀਤੇ, ਹਰ ਗੋਬਿੰਦ ਨਿਤ ਨਵਾਂ ਨਰੋਆ। ਇਸ ਤਰੀਕੇ ਦੇ ਨਾਲ ਹੁਣ ਪ੍ਰਚਾਰ ਦੇ ਲਈ, ਧਰਮ ਦੇ ਲਈ ਮਨ 'ਚ ਚਾਓ ਬੜਾ, ਪ੍ਰੇਮ ਬੜਾ, ਉਹ ਕਦੇ ਘਟਦਾ ਨਹੀਂ। ਤੇ ਇਸ ਤਰੀਕੇ ਦੇ ਨਾਲ ਭੱਟ ਕਹਿੰਦੇ, ਫਿਰ ਕਹਿੰਦੇ ਕਿ ਆਪ ਜੀ ਸਤਵੰਤ ਹੋ, ਸਤਵਾਦੀ ਹੋ। ਸਤਵੰਤ ਹਰ ਨਾਮ ਮੰਤਰ ਨਵ ਨਿਧ ਨਾ ਨਿਖੁੱਟੈ, ਤੇ ਹਰੀ ਦਾ ਨਾਮ ਰੂਪ ਮੰਤਰ ਆਪ ਜੀ ਦੇ ਕੋਲ ਹੈ ਜੋ ਨੌ ਖਜ਼ਾਨੇ। ਨਾਮ ਦਾ ਦਾਨ ਜਿਹੜਾ ਨਾ, ਜਿਹੜਾ ਨਾਮ ਰੂਪੀ ਮੰਤਰ ਜਿਹੜਾ ਕਿਸੇ ਨੂੰ ਵੀ ਜਿਹੜਾ ਬਖਸ਼ਿਸ਼ ਰੂਪ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਜਦੋਂ ਦਿੰਦੇ ਆ, ਤੇ ਕਹਿੰਦੇ ਨਵ ਨਿਧ ਨਾ ਨਿਖੁੱਟੈ, ਨੌ ਨਿਧੀਆਂ ਜਿਹੜੇ ਖਜ਼ਾਨੇ ਆ ਕਦੇ ਮੁੱਕਦੇ ਨਹੀਂ ਆ। ਉਹ ਐਸਾ ਧਨ ਹੈ, ਜਿਵੇਂ ਬਾਣੀ 'ਚ ਪੜ੍ਹੀਦਾ ਨਾ, ਇਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ, ਪੂਰਾ ਸਤਿਗੁਰ ਦੀਆ ਦਿਖਾਏ। ਕਿ ਇਹ ਫਿਰ ਜਦੋਂ ਜਿਹੜਾ ਪੂਰੇ ਗੁਰੂ ਨੇ ਜਿਹੜਾ ਇਹ ਧਨ ਦੇਤਾ ਨਾ ਗੁਰੂ ਨੇ, ਨਿਖੁੱਟੇ ਕਦੀ ਮੁੱਕਦਾ ਨਹੀਂ। ਤੇ ਸਾਚਾ ਧਨ ਗੁਰਮਤੀ ਪਾਏ, ਇਹ ਜਿਹੜਾ ਸੱਚਾ ਧਨ ਗੁਰੂ ਸਾਹਿਬ ਜੀ ਨੇ ਪ੍ਰਾਪਤ ਕੀਤਾ, ਇਹ ਵੇਖੋ ਸੰਗਤ ਜੀ ਉਦਮ ਦੇ ਨਾਲ ਨਹੀਂ ਜੇ ਮਿਲਦਾ। ਜੇ ਕੋਈ ਕਹੇ ਨਾ ਵੀ ਮੈਂ ਬੜਾ ਯਤਨ ਕਰਾਂ, ਬੜੇ ਤਰੀਕੇ ਅਪਣਾਵਾਂ, ਨਹੀਂ। ਗੁਰੂ ਅੱਗੇ ਅਰਦਾਸ ਕਰੀਏ, ਸਤਿਗੁਰੂ ਜੀ ਰਹਿਮਤ ਕਰੋ ਸਾਡੇ।